ਨਹੀਂ ਨਹੀਂ, ਆ ਬਣੀ ਜਾਂਦੀ ਬਹੁਤ ਵਧੀਆ। ਇੱਧਰ ਹੋ ਜਾ, ਇੱਧਰ ਹੋ ਜਾ। ਹਾਂ, ਸਹੀ ਹੈ, ਸੈਂਟਰ 'ਚ।
ਰਸਤੇ ਤੋਂ ਪਰੇ ਨਿਕਲ ਜਾ, ਮੁੜ ਕੇ
ਨਿਕਲ ਜਾ, ਨਿਕਲ ਜਾ, ਨਿਕਲ ਜਾ।
ਆਹ ਹੱਥ ਫੜ ਲਓ।
ਦਰਸ਼ਨ ਹਰ ਦੇਖਣ ਕੇ ਤਾਈ, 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 ਦਰਸ਼ਨ ਹਰ।
ਜਪੇ ਓਜਨ ਅਰਜਨ।
ਭਾਈ ਬੋਲੋ, ਇੱਥੇ ਖੜੇ ਹੋ ਬਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ।
ਬੋਲੀ ਚੱਲ, ਬੋਲ ਬੋਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਦਾ ਨਗਰ ਕੀਰਤਨ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਗੁਰਪੁਰਬ ਦੇ ਸੰਬੰਧ ਵਿੱਚ ਲੋਕਲ ਗੁਰਪੁਰਬ ਕਮੇਟੀ ਮੋਗਾ ਵੱਲੋਂ ਇਹ ਨਗਰ ਕੀਰਤਨ ਅੱਜ ਇਹ ਗੁਰੂ ਛੇਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਤੋਂ ਬੁੱਕਣ ਵਾਲੇ ਰਾਹ ਤੋਂ ਸਟਾਰਟ ਹੋ ਕੇ ਮੇਨ ਬਾਜ਼ਾਰ ਵੇਚਦੀ ਹੁਣ ਇਹ ਰੇਲਵੇ ਸਟੇਸ਼ਨ, ਰੇਲਵੇ ਰੋਡ ਤੇ ਪਹੁੰਚ ਗਿਆ ਹੈ ਤੇ ਹੁਣ ਵਾਪਸੀ ਰੂਟ ਗੁਰੂ ਛੇਵੇਂ ਪਾਤਸ਼ਾਹ ਦੇ ਵੱਲ ਜਾ ਰਿਹਾ ਹੈ। ਸੋ ਆਪ ਸੰਗਤਾਂ ਦਾ, ਸਾਰੇ ਮੋਗੇ ਦੀਆਂ ਸਾਰੀਆਂ ਸੰਗਤਾਂ ਦਾ, ਬਹੁਤ ਹੀ ਸੁਸਾਇਟੀਆਂ ਦਾ, ਸਾਰਿਆਂ ਦਾ ਸਹਿਯੋਗ ਮਿਲ ਰਿਹਾ ਹੈ ਤੇ ਸਾਰਿਆਂ ਦੇ ਸਹਿਯੋਗ ਨਾਲ ਇਹ ਲੋਕਲ ਗੁਰਪੁਰਬ ਕਮੇਟੀ ਨਗਰ ਕੀਰਤਨ ਕੱਢ ਰਹੀ ਹੈ। ਸੋ ਸਾਰਿਆਂ ਦਾ ਧੰਨਵਾਦ ਹੈ। ਤੇ ਸਾਡੀ ਲੋਕਲ ਗੁਰਪੁਰਬ ਕਮੇਟੀ ਨੂੰ 50 ਸਾਲ ਹੋ ਗਏ ਨੇ। ਇਸ ਕਰਕੇ ਅੱਜ ਨਗਰ ਕੀਰਤਨ ਵਿੱਚ ਸੰਗਤਾਂ ਦਾ ਭਾਰੀ ਇਕੱਠ ਹੋਣ ਕਰਕੇ ਸੰਗਤਾਂ ਬਹੁਤ ਜ਼ਿਆਦਾ ਨੇ। ਬਹੁਤ ਧੰਨਵਾਦ ਆ ਸਾਰੀਆਂ ਸੰਗਤਾਂ ਦਾ, ਸੁਸਾਇਟੀਆਂ ਦਾ, ਸਾਰੀਆਂ ਸੁਸਾਇਟੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।